ਅੱਜ bahujan samaj party ਲੋਕ ਸਭਾ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਦਾ ਭਰਵਾਂ ਸਵਾਗਤ ਹਲਕਾ ਚੱਬੇਵਾਲ ਵਿਖੇ ਕੀਤਾ ਗਿਆ। ਇਸ ਮੌਕੇ ਤੇ ਬਸਪਾ ਵਰਕਰਾਂ ਵੱਲੋਂ ਮੋਟਰਸਾਈਕਲ ਰੈਲੀ ਵੀ ਕੱਢੀ ਗਈ। ਇਸ ਮੌਕੇ ਤੇ ਬਸਪਾ ਵਰਕਰਾਂ ਨੇ ਬੜੀ ਖੁਸ਼ੀ ਤੇ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਐਡਵੋਕੇਟ ਪਲਵਿੰਦਰ ਲਾਡੀ ਨੇ ਕੀ hoshiarpur ਵਾਸੀਆਂ ਨੂੰ ਸੰਦੇਸ਼ ਦਿੱਤਾ, ਦੇਖਦੇ ਰਹੋ jan punjabi news ਦੀਆਂ ਲਾਈਵ ਤਸਵੀਰਾਂ।
ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਲੋਕ ਸਭਾ ਹਲਕਾ hoshiarpur ਤੋਂ ਉਮੀਦਵਾਰ ਮਾਨਯੋਗ ਐਡਵੋਕੇਟ ਰਣਜੀਤ ਕੁਮਾਰ ਜੀ ਦੇ ਹੱਕ ਦੇ ਵਿੱਚ ਹਲਕਾ ਚੱਬੇਵਾਲ ਦੇ ਵਿੱਚ ਅੱਜ ਇੱਕ ਵੱਡਾ ਰੋਡ ਸ਼ੋਅ, ਮੋਟਰਸਾਈਕਲ ਰੈਲੀ ਕਰ ਰਹੇ ਹਾਂ ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਹਲਕਾ ਚੱਬੇਵਾਲ ਦੇ ਵਾਸੀਆਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਰਬ ਸਮਾਜ, ਬਹੁਜਨ ਸਮਾਜ ਇਕਜੁੱਟ ਹੋ ਚੁੱਕਾ ਹੈ। ਐਡਵੋਕੇਟ ਰਣਜੀਤ ਕੁਮਾਰ ਜੀ ਦੀ ਜਿੱਤ ਯਕੀਨੀ ਹੈ ਔਰ ਹੁਣ ਮੀਡੀਆ ਵੀ, ਇਲੈਕਟ੍ਰੋਨਿਕ ਮੀਡੀਆ, ਪੇਪਰ ਮੀਡੀਆ ਸਾਰੇ ਹੀ ਦੁਹਰਾ ਰਹੇ ਆ ਕਿ ਐਡਵੋਕੇਟ ਰਣਜੀਤ ਕੁਮਾਰ ਜੀ ਲੋਕ ਸਭਾ ਹਲਕਾ hoshiarpur ਤੋਂ ਲੀਡ ਕਰ ਰਹੇ ਆ। ਔਰ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ ਇਹੀ ਅਪੀਲ ਕਰਦਾ ਕਿ ਇਕਜੁੱਟ ਹੋ ਕੇ ਇਸ ਵਾਰ bahujan samaj party ਨੂੰ ਮੌਕਾ ਦਿਓ। ਪੂਰੇ ਦੇਸ਼ ਦੇ ਅੰਦਰ ਨਵੀਂ ਲਹਿਰ ਚੱਲੀ ਹੋਈ ਹੈ। ਸਾਰਾ ਬਹੁਜਨ ਸਮਾਜ ਇਕਜੁੱਟ ਹੋ ਕੇ bahujan samaj party ਨੂੰ ਮਜ਼ਬੂਤ ਕਰੋ ਤਾਂ ਜੋ ਕੇਂਦਰ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ। ਔਰ hoshiarpur ਵਾਸੀਆਂ ਨੂੰ, ਲੋਕ ਸਭਾ ਹਲਕਾ hoshiarpur ਤੋਂ ਮੈਂ ਸਾਰੇ ਹੀ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ ਇਹੀ ਅਪੀਲ ਕਰਦਾ ਕਿ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਵੱਡੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਭੇਜੋ ਤਾਂ ਜੋ ਪਾਰਲੀਮੈਂਟ ਦੇ ਵਿੱਚ ਜਾ ਕੇ ਹੱਕ, ਸੱਚ, ਅਧਿਕਾਰਾਂ ਦੀ ਰਖਵਾਲੀ ਕਰਦੇ ਹੋਏ ਆਪਣੀ ਆਵਾਜ਼ ਬੁਲੰਦ ਕਰਨ। ਔਰ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਹਲਕਾ ਚੱਬੇਵਾਲ ਦੇ ਵਿੱਚ ਅਸੀਂ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਹਾਂ ਐਡਵੋਕੇਟ ਰਣਜੀਤ ਕੁਮਾਰ ਜੀ ਦੇ ਹੱਕ ਵਿੱਚ। ਸਾਰਿਆਂ ਦਾ ਸਤਿਕਾਰ। ਜੈ ਭੀਮ, ਜੈ ਭਾਰਤ।
ਸਰ, ਅੱਜ ਜਿਹੜੇ ਨਰਿੰਦਰ ਮੋਦੀ ਆਏ ਆ, ਉਹਨਾਂ ਕਿਸਾਨਾਂ ਵੱਲੋਂ ਕਾਫੀ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਹਦੇ ਬਾਰੇ?
ਬਿਲਕੁਲ ਜੀ, ਮੋਦੀ ਸਾਹਿਬ ਆਉਣ, ਅਮਿਤ ਸ਼ਾਹ ਜੀ ਆਉਣ, ਜੋ ਵੀ ਆ, ਵੋਟਰ ਆਪਣਾ ਮਨ ਬਣਾ ਚੁੱਕੇ ਆ। ਵੋਟਰ ਆਪਣਾ ਮਨ ਬਣਾ ਚੁੱਕੇ ਆ। ਇਸ ਵਾਰ ਮੋਦੀ ਸਰਕਾਰ ਕੇਂਦਰ ਦੇ ਵਿੱਚ ਨਹੀਂ ਆਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸਾਰੇ ਭਾਰਤ ਦੇ ਵਾਸੀ ਇਸ ਵਾਰ ਆਪਣਾ ਮਨ ਬਣਾ ਚੁੱਕੇ ਆ ਔਰ ਇਹਨਾਂ ਤੋਂ ਕਿਨਾਰਾ ਕਰ ਚੁੱਕੇ ਆ। ਔਰ hoshiarpur ਦੇ ਵਿੱਚ ਵੱਡੇ ਪੱਧਰ ਤੇ ਨਰਿੰਦਰ ਮੋਦੀ ਜੀ ਦਾ ਵਿਰੋਧ ਹੋ ਰਿਹਾ ਆ ਔਰ ਮੇਰਾ ਖਿਆਲ ਆ 10,000 ਤੋਂ ਉੱਪਰ ਪੁਲਿਸ ਮੁਲਾਜ਼ਮ, ਪੁਲਿਸ ਕਰਮੀ ਲਗਾਏ ਗਏ ਆ ਰੱਖਿਆ ਦੇ ਲਈ। ਔਰ ਪਤਾ ਲੱਗਾ ਕਿ ਕਿਸਾਨ ਆਗੂ ਵੀ ਸਵੇਰ ਦੇ ਹੀ ਬੰਦੀ ਬਣਾਏ ਹੈ ਪੁਲਿਸ ਪ੍ਰਸ਼ਾਸਨ ਨੇ, ਤਾਂ ਜੋ ਕਿਸੇ ਤਰ੍ਹਾਂ ਦਾ ਵਿਰੋਧ ਨਾ ਹੋਵੇ। ਪਰ ਸਾਰੇ ਹੀ hoshiarpur ਦੀਆਂ ਸੜਕਾਂ ਤੇ ਆਲੇ ਦੁਆਲੇ ਕਿਸਾਨ ਭਾਈਚਾਰੇ ਵੱਲੋਂ, ਸਾਰੇ ਮੁਸਲਿਮ ਭਾਈਚਾਰਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਔਰ ਤਿੱਖਾ ਵਿਰੋਧ ਕੀਤਾ ਜਾ ਰਿਹਾ ਆ।
ਇਹ ਸਰ, ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਕਿਸਾਨ ਵੀਰਾਂ ਨੂੰ ਮੈਂ ਇਹੀ ਸੰਦੇਸ਼ ਦਿੰਦਾ ਵੀ ਇਕਜੁੱਟ ਹੋ ਕੇ bahujan samaj party ਦੇ ਨਾਲ ਆਓ, ਤਾਂ ਜੋ ਅਸੀਂ ਕੇਂਦਰ ਪੱਧਰ ਤੇ ਭਾਰਤ ਦੇਸ਼ ਦੇ ਵਿੱਚ ਮੋਦੀ ਸਰਕਾਰ ਨੂੰ ਚੱਲਦਾ ਕਰੀਏ ਤੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ।
ਜੈ ਭੀਮ, ਜੈ ਭਾਰਤ,
ਜੈ ਭੀਮ, ਜੈ ਭਾਰਤ। bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਡਵੋਕੇਟ ਰਣਜੀਤ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਐਡਵੋਕੇਟ ਰਣਜੀਤ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਧੰਨਵਾਦ ਜੀ।
ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਹਾਥੀ ਵਾਲਾ ਆ ਗਿਆ, ਆ ਗਿਆ ਕਾਂਸ਼ੀ ਰਾਮ।
ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਭਾਰਤ ਕੀ ਮਜਬੂਰੀ ਹੈ,
ਮਾਇਆਵਤੀ ਜ਼ਰੂਰੀ ਹੈ।
ਭਾਰਤ ਕੀ ਮਜਬੂਰੀ ਹੈ,
ਮਾਇਆਵਤੀ ਜ਼ਰੂਰੀ ਹੈ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।